ਨਵੀਂ ਨਵੀਂ ਆਈ ਇੱਕ ਥਾਰ ਵੇ ਜੱਟਾ, ਮਹਿੰਦਰਾ 'ਚ ਇੱਕ ਗੇੜਾ ਮਾਰ ਵੇ ਜੱਟਾ। ਮਹਿੰਦਰਾ 'ਚ ਗੇੜਾ ਬਾਅਦ 'ਚ ਮਾਰਨਾ, ਪਹਿਲਾਂ ਮਾਰੋ ਐਮਐਸ ਮੋਟਰਜ਼ ਤੇ। ਗੱਡੀ ਵਿੱਚ ਦਿਖਾਈ ਬਈ, ਵਿੱਚ ਕੈਮਰਾ ਮਾਰ ਪਹਿਲਾਂ ਤਾਂ। ਪੂਰਾ ਲੱਖ ਸਵਾ ਲੱਖ ਰੁਪਏ ਤਾਂ ਗੱਡੀ ਦੇ ਵਿੱਚ ਵਿੱਚ ਲੱਗਿਆ ਹੋਇਆ। ਵਿੱਚ ਧਰਮੇ ਕੱਲੀ ਇਹ ਨਹੀਂ ਵੀ ਘੈਂਟ ਬਣਾਈ ਹੋਈ ਹੈ, ਇਹ ਗੱਡੀ ਫੋਰ ਬਾਈ ਫੋਰ ਹੈ। ਕਰਾ ਚੈੱਕ ਕਰਾਂ, ਫੋਰ ਬਾਈ ਫੋਰ ਗੱਡੀ ਹੈ। ਭਾਜੀ, ਇਹ ਗੱਡੀ ਮੈਨੂੰ ਐ ਦੱਸਿਓ ਮਾਡਲ ਕਿੰਨਾ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪਹਿਲੇ ਨਾਂ ਤੇ।
ਫਸਟ ਓਨਰ ਹੈ, ਸਤਾਰਾਂ ਮਾਡਲ ਹੈ। ਇਹਦੇ ਲਾਏ ਤੇ ਟਾਇਰ ਕਿੰਨੇ ਕੁ ਦੇ ਹੋਣੇ ਆ?
ਤਿੰਨ ਲੱਖ ਦਾ ਸਮਾਨ ਲੱਗਾ ਜੀ, ਡੇਢ ਲੱਖ ਦੇ ਲਾਏ ਟਾਇਰ ਅੰਦਰ ਵੀ।
ਚੱਕੋ, ਡੇਢ ਲੱਖ ਅੰਦਰ ਲੱਗਿਆ ਹੋਇਆ, ਡੇਢ ਲੱਖ ਬਾਹਰੇ ਲੱਗਿਆ ਹੋਇਆ।
ਹਾਰਡ ਟੌਪ ਵੀ ਲੱਗਾ।
ਤੇ ਹੋਰ ਵੀ ਹੈ, ਹੋਰਾਂ ਗੱਡੀਆਂ ਵਾਂਗੂ ਇਹਦੇ ਕੱਪੜਾ ਨਹੀਂ ਲੱਗਿਆ ਹੋਇਆ। ਭਾਜੀ, ਕੀ ਲੱਗਿਆ ਹੋਇਆ ਇਹ?
ਇਹ ਹਾਰਡ ਟੌਪ ਡੇਢ ਲੱਖ ਦਾ ਹੀ ਹੈ ਜੀ।
ਹਾਰਡ ਟੌਪ ਲੱਗੀ ਹੋਈ ਹੈ। ਆ ਸਾਰੀ ਸੱਤ ਸੱਤ ਚੈੱਕ ਕਰ ਲਓ। ਇਹ ਗੱਡੀ ਧੁੱਪੇ ਖੜਾ ਦੋ, ਇਹ ਗਰਮ ਨਹੀਂ ਹੁੰਦੀ, ਇਹਦੇ ਅੰਦਰ ਗਰਮੈਸ਼ ਨਹੀਂ ਜਾਂਦੀ।
ਐਂਪ ਬੂਫਰ ਸਿਸਟਮ ਸਾਰਾ ਲੱਗਾ ਜੀ।
ਹਾਂ, ਐਂਪ ਵੂਫਰ ਸਿਸਟਮ ਸਾਰਾ ਕੁਝ ਓਕੇ ਆ। ਫਸਟ ਓਨਰ ਦੀ ਗੱਡੀ ਆ। ਭਾਜੀ ਦਾ ਰੇਟ ਕੀ ਆ?
ਇਹ ਆਪਾਂ ਦੇ ਦੇਵਾਂਗੇ ਜੀ ਛੇ ਅੱਸੀ ਦੀ।
ਛੇ ਲੱਖ ਤੇ ਅੱਸੀ ਹਜ਼ਾਰ ਦੀ।
ਹਾਂਜੀ, ਕਰ ਲਾਂਗੇ, ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਕਰ ਲਾਂਗੇ।
ਮੌਕੇ ਤੇ ਕਿੰਨੇ ਦੀ ਛੱਡ ਦਾਂਗੇ ਦੱਸੋ ਕਰਾਂ। ਲੈ ਮਿੱਤਰੋ, ਇੱਕ ਗੱਲ ਹੋਰ ਹੈ, ਜੇ ਵੀਡੀਓ ਦਸ ਪੰਦਰਾਂ ਗਰੁੱਪਾਂ 'ਚ ਸ਼ੇਅਰ ਕਰਕੇ ਆ ਗਏ, ਰੁਪਈਆ ਦਸ ਹਜ਼ਾਰ ਮੌਕੇ ਤੇ ਡਿਸਕਾਊਂਟ ਹੋਰ ਕਰਾ ਦੂੰ। ਸੌਦਾ ਭਾਵੇਂ ਜਿੰਨੇ ਦਾ ਮਰਜ਼ੀ ਹੋ ਜੇ। ਫਟਾਫਟ ਆ ਜਾਓ, ਬੜੇ ਪਿੰਡ ਦੇ ਵਿੱਚ, ਜਲੰਧਰ ਜ਼ਿਲ੍ਹੇ ਦਾ ਪਿੰਡ ਹੈ, ਗਰਾਇਆਂ ਦੇ ਲਾਗੇ ਪੈ ਜਾਂਦਾ। ਐਮ ਐਸ ਮੋਟਰਜ਼ ਤੇ ਖੜੀ ਹੈ, ਤੇਜਿੰਦਰ ਭਾਜੀ ਦੇ ਘਰੇ ਖੜੀ ਹੈ। ਕਰੋ ਸੰਪਰਕ।